ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਇੱਥੇ ਗੁਰੂ ਦੀ ਨਗਰੀ ਅੰਮ੍ਰਿਤਸਰ ਪਹੁੰਚ ਗਏ ਸੀਗੇ ਆਪਾਂ ਤੇ ਬੇਟੀ ਨੂੰ ਲੈਣ ਵਾਸਤੇ ਆਏ ਸੀਗੇ। ਜਿੱਦਾਂ ਸਾਡਾ ਦਿਲ ਨਹੀਂ ਸੀ ਲੱਗਦਾ ਪਿਆ ਤਾਂ ਅਸੀਂ ਕਿਹਾ ਚਲੋ ਕੁਝ ਦਿਨ ਲੈ ਕੇ ਜਾਂਦੇ ਹਾਂ ਤੇ ਫਿਰ ਦਿਲ ਲੱਗ ਜੇਗਾ ਸਾਡਾ।
ਚਾਹੀਦਾ ਕੁਛ?
ਬਹੁਤ ਸਵਾਦ ਬਣਿਆ।
ਮੈਂ ਕਿਹਾ ਤੇ ਲੈ ਤੁਸੀਂ ਵੀ ਠੰਡਾ
ਹਾਂਜੀ, ਉਹ ਭਾਜੀ ਨੂੰ ਦੇ ਦਈਏ ਪਹਿਲਾਂ।
ਅੱਛਾ, ਕੋਈ ਬਣਾਉਂਦੀ ਤੂੰ
ਮੈਂ ਡਰਾਈਵਰ ਨੂੰ ਵੀ।
ਬਹੁਤ ਸਵਾਦ ਬਣਿਆ ਵਾ। ਅੱਜ ਮੈਂ ਕਿੰਨੇ ਦਿਨਾਂ ਬਾਅਦ ਆਹ ਚੀਜ਼ ਖਾਣ ਲੱਗੀ ਹਾਂ ਵੈਸੇ ਮੈਂ ਤੇ। ਹੁਣ ਮੈਂ ਕਿਹਾ ਮਨਾ ਨਹੀਂ ਕਰਨਾ ਹੈਗਾ ਵੀ ਬਣਾਇਆ ਇੰਨੇ ਪਿਆਰ ਨਾਲ।
ਮੈਂ ਬਣਾਉਣ ਲੱਗੀ ਸੀ ਨਿਊਟਰੀ। ਨਿਊਟਰੀ ਦੇ ਵਿੱਚ ਜਿੱਦਾਂ ਮਸਾਲਾ ਤਿਆਰ ਕਰ ਲੈਂਦੇ ਹਾਂ ਨਿਊਟਰੀ ਵਾਸਤੇ, ਤੇ ਮੈਂ ਸਾਰਾ ਕੁਝ ਮਿਕਸ ਕਰ ਲੈਂਦੀ ਹੁੰਦੀ ਹਾਂ। ਜਿੱਦਾਂ ਟਮਾਟਰ ਵਿੱਚ ਹੀ ਸਾਰਾ ਗ੍ਰਾਈਂਡ ਕਰ ਲੈਂਦੀ ਹਾਂ, ਲਸਣ, ਅਦਰਕ, ਸਭ ਕੁਝ, ਮਿਰਚਾਂ, ਸਭ ਕੁਝ ਕਰ ਲਾਂਗੇ ਆਪਾਂ ਗ੍ਰਾਈਂਡ, ਤੇ ਫਿਰ ਇਹਦਾ ਮਸਾਲਾ ਜਿਹੜਾ ਵਾ ਇਹਨੂੰ ਫਿਰ ਤਿਆਰ ਕਰ ਲੈਂਦੇ ਹਾਂ।
ਇੱਥੇ ਨਿਊਟਰੀ 'ਚ ਮੈਂ ਪਾਣੀ ਪਾ ਦਿੱਤਾ ਸੀਗਾ ਗਰਮ ਤੇ ਉਹਦੇ ਨਾਲ ਥੋੜ੍ਹਾ ਜਿਹਾ ਨਾ ਸੋਫਟ ਹੋ ਜਾਏਗੀ ਜੇ, ਤੇ ਫਿਰ ਇਹਨੂੰ ਵਾਸ਼ ਕਰਕੇ ਨਾ ਤੇ ਫਿਰ ਬਾਅਦ ਵਿੱਚ ਇਹ ਪਾਣੀ ਕੱਢ ਦਾਂਗੇ ਨਿਚੋੜ ਕੇ, ਤੇ ਫਿਰ ਬਾਅਦ ਵਿੱਚ ਤੜਕਾ ਲਗਾਉਂਦੇ ਇੱਧਰ। ਤੇ ਇੱਧਰ ਮੈਂ ਤਾਂ ਜੀਰਾ ਪਾਇਆ, ਜੀਰਾ ਤੇ ਮੈਂ ਪਾਉਂਦੀ ਪਾਉਂਦੀ ਹਾਂ, ਜੀਰਾ ਮੈਨੂੰ ਵਧੀਆ ਲੱਗਦਾ ਵਾ ਹਰੇਕ ਸਬਜ਼ੀ ਦੇ ਵਿੱਚ। ਤੇ ਫਿਰ ਗ੍ਰਾਈਂਡ ਕੀਤਾ ਮਸਾਲਾ ਜਿਹੜਾ ਸੀ ਉਹ ਸਾਰਾ ਆਪਾਂ ਹੁਣ ਭੁੰਨ ਲੈਂਦੇ ਇਹਨੂੰ ਚੰਗੀ ਤਰ੍ਹਾਂ। ਜਦੋਂ ਵਧੀਆ ਤਰ੍ਹਾਂ ਭੁੱਜ ਜਾਏਗਾ ਤੇ ਫਿਰ ਬਾਅਦ ਵਿੱਚ ਇਹਨੂੰ, ਮਸਾਲੇ ਦੀ ਗੱਲ ਹੁੰਦੀ, ਮਸਾਲਾ ਵਧੀਆ ਭੁੱਜ ਜਾਏਗਾ ਨਾ ਤੇ ਬਹੁਤ ਵਧੀਆ ਲੱਗਦਾ ਵਾ। ਮੈਂ ਵਾਸ਼ ਕਰਕੇ ਨਾ ਪਾਣੀ ਚੋਂ ਕੱਢ ਲਿਆ ਸੀਗਾ ਤੇ ਵਿੱਚ ਮਟਰ ਪਾਵਾਂਗੇ ਤੇ ਮਟਰਾਂ ਨੂੰ ਮੈਂ ਥੋੜ੍ਹਾ ਜਿਹਾ ਉਬਾਲ ਲਿਆ ਸੀਗਾ ਤੇ ਵਿੱਚ ਮਲਾਈ ਤੇ ਆਪਾਂ ਪਾਵਾਂਗੇ। ਮਲਾਈ ਦੇ ਨਾਲ ਵਧੀਆ ਲੱਗਦੀ ਇਹਦੀ ਗਰੇਵੀ ਜਿਹੜੀ ਹੁੰਦੀ ਹੈ ਨਾ, ਵਧੀਆ ਲੱਗਦੀ ਹੈ ਮਲਾਈ ਦੇ ਨਾਲ। ਤੇ ਮਲਾਈ ਪਾ ਕੇ ਤੇ ਫਿਰ ਆਪਾਂ ਸਬਜ਼ੀਆਂ ਵਿੱਚ ਪਾ ਦਾਂਗੇ, ਜਿਹੜੀ ਨਿਊਟਰੀ ਹੈ ਵਿੱਚ ਪਾ ਦਾਂਗੇ। ਪਹਿਲਾਂ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਂਦੇ ਹਾਂ, ਥੋੜ੍ਹਾ ਜਿਹਾ ਰਿੰਨ ਲੈਂਦੇ ਹਾਂ ਹੋਰ ਮਸਾਲੇ ਨੂੰ, ਤੇ ਫਿਰ ਬਾਅਦ ਵਿੱਚ ਆ ਨਿਊਟਰੀ ਤੇ ਮਟਰ ਵਿੱਚ ਪਾਏ ਨਾ ਬਹੁਤ ਵਧੀਆ ਲੱਗਦੇ ਆ ਤੇ ਬੇਟੀ ਦੀ ਬਹੁਤ ਪਸੰਦ ਆ ਬੇਟੀ ਨੂੰ ਵੀ, ਤੇ ਕਹਿੰਦੀ ਨਿਊਟਰੀ ਬਣਾ ਲਓ। ਮੈਂ ਕਿਹਾ ਕੀ ਬਣਾਵਾਂ, ਤੇ ਕਹਿੰਦੇ ਨਿਊਟਰੀ ਬਣਾ ਲਓ। ਤੇ ਲੰਚ ਵਿੱਚ ਨਿਊਟਰੀ ਤੇ ਨਾਲ ਦਹੀਂ ਪਕੌੜੀਆਂ ਪਾ ਕੇ ਤੇ ਉਹ ਲਵਾਂਗੇ। ਤੇ ਬਸ ਹੁਣ ਇੱਥੇ ਸਬਜ਼ੀ ਤਿਆਰ ਹੋ ਜਾਂਦੀ ਹੈ ਤੇ ਫਿਰ ਮੈਂ ਫੁਲਕੇ ਬਣਾਉਂਦੀ ਹਾਂ। ਨਿਊਟਰੀ ਵਿੱਚ ਪਾ ਦਿੱਤੀ ਸੀਗੀ ਤੇ ਨਿਊਟਰੀ ਵੀ ਆਪਾਂ ਬਹੁਤ ਦਿਨਾਂ ਬਾਅਦ ਅੱਜ ਬਣਾਈ ਆ, ਕਿਉਂਕਿ ਬੱਚਿਆਂ ਨੂੰ ਪਸੰਦ ਵਾ ਤੇ ਸੰਧੂ ਸਾਹਿਬ ਨੂੰ ਇਹ ਪਸੰਦ ਨਹੀਂ ਇੰਨੀ ਇਹੋ ਜਿਹੀਆਂ ਚੀਜ਼ ਸਬਜ਼ੀਆਂ। ਤੇ ਫਿਰ ਬੇਟੀ ਦਾ ਕਰਕੇ ਮੈਂ ਕਿਹਾ ਚਲੋ ਬਣਾ ਲੈਂਦੇ ਹਾਂ। ਤੇ ਬਹੁਤ ਵਧੀਆ ਲੱਗਦੀ ਹੈ ਵੈਸੇ ਤੇ ਨਿਊਟਰੀ ਵਿੱਚ ਕਰੀਮੀ ਕਰੀਮੀ ਜਿਹੀ ਰਸ ਥੋੜ੍ਹਾ ਜਿਹਾ ਹੋਵੇ ਨਾ ਤੇ ਵਧੀਆ ਲੱਗਦਾ ਵਾ। ਮਸਾਲਾ ਮਸੂਲਾ ਵਿੱਚ ਗ੍ਰਾਈਂਡ ਕੀਤਾ ਹੈ, ਮਿਕਸ ਹੋ ਜਾਂਦਾ ਤੇ ਫਿਰ ਵਧੀਆ ਲੱਗਦੀ ਹੈ। ਦਾਲ ਵੀ ਹੈਗੀ ਹੈ ਮੂੰਗੀ ਮਸਰਾਂ ਦੀ, ਤੇ ਉਹ ਫਿਰ ਸੰਧੂ ਸਾਹਿਬ ਨੂੰ ਤੇ ਦਾਲ ਦੇ ਦਾਂਗੀ ਨਾਲ, ਤੇ ਉਹ ਦਾਲ ਪਸੰਦ ਕਰਕੇ ਕਰਦੇ ਨੇ ਤੇ ਦਾਲ ਦੇ ਨਾਲ ਉਹ ਖੁਸ਼ ਹੋ ਕੇ ਖਾ ਲੈਂਦੇ ਆ ਰੋਟੀ। ਬੇਟੀ ਦੇ ਆਉਣ ਦੇ ਨਾਲ ਨਾ ਘਰ ਦੇ ਵਿੱਚ ਰੌਣਕ ਹੋ ਗਈ ਆ ਤੇ ਹੁਣ ਵਧੀਆ ਲੱਗਦਾ ਪਿਆ ਵਾ ਘਰ ਦੇ ਵਿੱਚ। ਤੇ ਇਹ ਆ ਵੀ ਚਲੋ ਜਿੰਨੇ ਦਿਨ ਵੀ ਬੇਟੀਆਂ ਰਹਿਣਗੀਆਂ, ਹੁਣ ਜਿੰਨੇ ਦਿਨ ਰਹੇਗੀ ਓਨੇ ਦਿਨ ਹੀ ਸਹੀ, ਤੇ ਚਲੋ ਜਿੰਨਾ ਚਿਰ ਵੀ ਇਹ ਰਹਿਣਾ ਤੇ ਹੁਣ ਸਹੁਰੇ ਹੀ ਆਪਣੇ, ਉਹੀ ਹੁਣ ਮਾਂ ਪਿਓ ਵਾ, ਉੱਥੇ ਹੀ ਹੁਣ ਰਹਿਣਾ ਵਾ, ਆਪਣਾ ਘਰ ਉਹੀ ਹੁੰਦਾ ਵਾ ਧੀਆਂ ਦਾ ਜਦੋਂ ਵਿਆਹ ਦੇਈਦੀਆਂ ਵਾ। ਤੇ ਚਲੋ ਜਿੰਨੇ ਦਿਨ ਵੀ ਮਾਂ ਪਿਓ ਕੋਲ ਤੇ ਰਹੇਗੀ ਓਨੇ ਦਿਨ ਹੀ ਸਹੀ, ਤੇ ਚਲੋ ਓਨੇ ਦਿਨ ਵਧੀਆ ਲੱਗਦਾ ਪਿਆ ਵਾ, ਫੀਲ ਵਧੀਆ ਹੁੰਦਾ ਪਿਆ ਵਾ। ਤੇ ਹੁਣ ਰਹਿਣਾ ਤਾਂ ਹੈ ਹੀ ਆ ਹੁਣ ਇਕੱਲਿਆਂ ਨੇ ਜਿੱਦਾਂ। ਤੇ ਚਲੋ ਕੋਈ ਨਹੀਂ, ਜਿੰਨੇ ਦਿਨ ਵੀ ਹੁਣ ਬੇਟੀ ਰਹੇਗੀ ਓਨੇ ਦਿਨ ਵਧੀਆ enjoy ਉਹ ਵੀ ਉਹਦੇ ਲਈ ਵੀ ਹੋਏਗਾ ਤੇ ਆਪਣੇ ਵਾਸਤੇ ਵੀ ਵਧੀਆ ਵਾ, ਬੱਚੀ ਦੇ ਨਾਲ ਟਾਈਮ ਪਾਸ ਵਧੀਆ ਹੋ ਜਾਏਗਾ। ਲਓ ਜੀ, ਲੰਚ ਤੇ ਤਿਆਰ ਹੋ ਗਿਆ ਤੇ ਹੁਣ ਮੈਂ ਪਹਿਲਾਂ ਬੇਟੀ ਨੂੰ ਦਿੰਨੀ ਆ ਤੇ ਉਹ ਖਾ ਲਏਗੀ, ਤੇ ਨਾਲੇ ਸੰਧੂ ਸਾਹਿਬ ਨੂੰ ਦਿੰਨੀ ਆ, ਫਿਰ ਉਹਨਾਂ ਨੂੰ ਖਵਾਲ ਦਿੰਨੀ ਆ ਤੇ ਫਿਰ ਬਾਅਦ ਵਿੱਚ ਮੈਂ ਫਿਰ ਖਾਵਾਂਗੀ। ਇਹੋ ਜਿਹੀਆਂ ਚੀਜ਼ਾਂ ਪਸੰਦ ਨੇ ਬੱਚਿਆਂ ਨੂੰ। ਨਿਊਟਰੀ ਹੋਈ, ਹੁਣ ਮੈਂ ਹਰ ਇੱਕ ਚੀਜ਼ ਇਹਦੀ ਪਸੰਦ ਦੀ ਬਣਾਵਾਂਗੀ, ਜੋ ਵੀ ਇਹਨੂੰ ਪਸੰਦ ਵਾ। ਸਾਰੀਆਂ ਹੁਣ ਤੇਰੀ ਪਸੰਦ ਦੀਆਂ ਚੀਜ਼ਾਂ ਬਣਨਗੀਆਂ। ਓਕੇ।
Thank you.
ਚਲੋ ਹੁਣ ਮੈਂ ਵੀ ਖਾ ਲਾਂ ਰੋਟੀ, ਲੰਚ ਦਾ ਟਾਈਮ ਹੋ ਗਿਆ ਏ ਤੇ ਹੁਣ ਆਪਾਂ ਲੰਚ ਕਰ ਲਈਏ। ਸ਼ੈਰੀ ਨੇ ਹੀ ਘੁੰਮਣ ਚੱਲੇ ਆ। ਕੀ ਖਾਣਾ ਮੇਰੇ ਪੁੱਤ ਨੇ?
French fries.
French fry ਖਾਣੇ ਆ। ਬੱਚਿਆਂ ਦੀ ਪਸੰਦ ਹੀ ਇਹ ਆ। ਸ਼ੈਰੀ ਨਾ ਆਜਾ ਚੱਲੀਏ, ਚਲੋ।
ਚਲੋ।
ਆ ਪਾਰਕ ਦਾ ਵਧੀਆ ਹੋਇਆ।
ਹੋਰ ਮੈਂ ਇੱਥੇ ਘੁੰਮਣ ਡਈ ਸੀ, ਤੁਹਾਡਾ ਫੋਨ ਆਇਆ।
ਕਿੰਨਾ ਸੋਹਣਾ ਪਾਰਕ ਵਾ ਦਰਵਾਜ਼ੇ ਦੇ ਅੱਗੇ। ਕਿੰਨੀ ਰੌਣਕ ਆ ਨਾ, ਬਾਹਰ ਨਿਕਲ ਆਵੇ ਉੱਦਾਂ ਵੀ ਬੰਦਾ।
ਅਸੀਂ ਨਹੀਂ ਤੇ ਪਹਿਲਾਂ ਉਹ ਵੱਡੀ ਪਾਰਕ ਵੱਲ
ਥੋੜਾ ਜਿਹਾ ਉੱਦਾਂ ਵੀ ਬਹਿ ਜੇ ਆ ਕੇ ਵੀ ਬਾਹਰ ਦੀ।
ਬੈਠੀ ਸ਼ਾਮ ਨੂੰ ਅੱਧਾ ਘੰਟਾ ਪੌਣਾ। ਸਤਿ ਸ਼੍ਰੀ ਅਕਾਲ। ਹਾਂਜੀ, ਇਹ ਮੇਰੇ ਭੂਈ ਦੇ।
ਹਾਂ।
ਇਹ ਕੀ ਹੈ?
ਆ ਸੋਹਣਾ ਪੁੱਤ ਘੁੰਮਣ ਚੱਲਿਆ ਸੀਗਾ ਹੈ।
ਇਹਨੇ ਮਿੱਟੀ ਨਾਲ ਪੂਰੀ ਲਿਬੜੀ ਪਈ ਤੇ ਜਦੋਂ ਮੈਨੂੰ ਲੱਗਦਾ ਤੁਸੀਂ ਹਾਰਨ ਮਾਰੇ ਸੀ ਨਾ।
ਹਾਂ।
ਤੇ ਮੈਂ ਉਦੋਂ ਬਾਥਰੂਮ 'ਚ ਹੀ ਇਹਨੂੰ ਹੱਥ ਹੁੱਥ ਧੋਂਦੀ ਪਈ ਸੀ।
ਅੱਛਾ ਅੱਛਾ, ਪਾਰਕ ਵਿੱਚੋਂ ਆ ਗਏ ਸੀ ਤੁਸੀਂ ਉਦੋਂ?
ਆ ਗਈ ਸੀ, ਮੈਂ ਉਹਨੂੰ ਲੈ ਕੇ ਆ ਗਈ। ਮੈਂ ਚੱਲ ਹੱਥ ਹੁੱਥ ਤੇਰੇ ਚੰਗੀ ਤਰ੍ਹਾਂ, ਇਹ ਮਿੱਟੀ ਨਾਲ ਪੂਰੀ ਭਰੀ ਪਈ ਸੀ ਪੂਰੀ।
ਹਾਂ, ਚਲੋ ਸ਼ਾਮ ਨੂੰ ਇਹ ਆ ਵੀ ਨਿਆਣਾ ਖੇਡ ਖੂਡ ਲਵੇ ਤੇ ਬਾਅਦ ਵਿੱਚ ਫਿਰ ਚੇਂਜ ਕਰਕੇ ਤੇ ਬੰਦਾ ਸੌਂ ਜੇ।
ਹਾਂ, ਹੋਰ ਚੇਂਜ ਕਰਕੇ।
ਅਸੀਂ ਤੇ ਅੰਨੇ ਰਹਿੰਦੇ ਆ ਨਾ ਵੀ ਨਿਆਣਾ ਲਿਬੜੇ ਨਾ, ਨਿਆਣਾ ਹਨਾ ਗੰਦਾ ਨਾ ਹੋਵੇ, ਪਰ ਨਿਆਣੇ ਨੂੰ ਚੱਲ ਥੋੜਾ ਛੱਡਣਾ ਚਾਹੀਦਾ ਵਾ।
ਹਾਂ, ਨਹੀਂ, ਇਹ ਐਸ ਵੇਲੇ ਨਾ ਇਦਾਂ ਹੀ ਕਰਦੀ ਆ। ਹਾਂ, ਇਸ ਵੇਲੇ ਇਹਨੇ ਮਿੱਟੀ ਨਾਲ ਚੰਗੀ ਤਰ੍ਹਾਂ ਖੇਡ ਲੈਣਾ, ਇਹਨੇ ਮੂੰਹ ਹੱਥ ਚੰਗੀ ਤਰ੍ਹਾਂ ਲਬੇੜ ਲੈਣੇ। ਫਿਰ ਮੈਂ ਰਾਤ ਸ਼ਾਮ ਨੂੰ ਇਹਨੂੰ ਹੱਥ ਚੰਗੀ ਤਰ੍ਹਾਂ ਧੋ ਧਾ ਕੇ ਤੇ ਫਿਰ ਚੇਂਜ ਕਰ ਦੇਣੇ ਇਹਦੇ।
ਚਾਹੀਦਾ ਵਾ, ਅਸੀਂ ਤੇ ਐਵੇਂ ਆਨੇ ਵੀ ਨਿਆਣਾ ਗੰਦਾ ਨਾ ਹੋਵੇ।
ਨਾ ਇਹਦੇ
ਆ ਕਿੱਦਾਂ ਦਾ ਰਸਤਾ ਵਾ? ਮੇਰੀ ਗੱਲ ਸੁਣ, ਮੈਨੂੰ ਤੇ ਨੀਂਦ ਹੀ ਨਹੀਂ ਆਉਂਦੀ ਸੀ।
ਹੈ।
ਆਪਾਂ ਕਿਹਾ ਹੋਟਲ 'ਚ ਖਾਣਾ ਖਾਣੇ, ਕਹਿੰਦੇ ਕੋਈ ਹੋਟਲ ਹੋਟਲ ਨਹੀਂ, ਚੁੱਪ ਕਰਕੇ ਕਹਿੰਦੇ ਨਾਨੀ ਪਿੰਡ ਚੱਲੋ।
ਮਮਾ, ਉਦੋਂ ਮੈਂ ਜਸ਼ਨ ਨਾਲ ਇੱਥੇ ਆਈ ਸੀ। ਉਹ ਟੈਨ ਕਾਫੀ, ਇਹਦਾ ਵੀ ਬਹੁਤ ਵਧੀਆ ਖਾਣਾ ਸੀ।
ਅੱਛਾ। ਹਾਂ।
ਮੈਂ ਥੋੜੀ ਪਹਿਲੀ ਵਾਰੀ ਆਈ ਹਾਂ।
ਬੜੀ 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 ਆਈ ਹੈ, ਬੜੀ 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 ਬੜੀ।
ਆਏ ਆਏ, ਕਹਿ ਮੈਨੂੰ ਸਾਰਾ ਹੀ ਪਤਾ ਵਾ ਇੱਥੇ ਦਾ ਵੇ, ਕਿੰਨੀ ਜਗਮਗ ਜਗਮਗ ਹੋਣ ਡਈ ਹੈ ਨਾ ਲਾਈਟਾਂ 'ਚ।
ਕਿੰਨੀ ਸੋਹਣੀਆਂ ਲਾਈਟਾਂ ਸੀ ਨਾ ਸਾਰੇ ਪਾਸੇ।
ਰਾਤ ਨੂੰ ਵਧੀਆ ਲੱਗਦਾ ਨਾ।
ਹਾਂ, ਦਿਨੇ ਤੇ ਥੋੜਾ ਜਿਹਾ ਉਹ ਹੁੰਦਾ ਜਿਹਾ ਜਿਹਾ।
Wow, so beautiful.
So beautiful.
ਸ਼ਨ Priya ਸ਼ਨ ਅੱਜ ਕੱਲ੍ਹ ਨਾ ਇੰਗਲਿਸ਼ ਬੋਲਣ ਲੱਗ ਪਈ ਆ, ਤੈਨੂੰ ਪਤਾ?
ਹੂੰ।
ਪਹਿਲਾਂ
ਵੈਰੀ ਗੁੱਡ।
ਮੈਨੂੰ ਇੰਗਲਿਸ਼ ਲਿਟਰੇਚਰ ਨਹੀਂ ਪਸੰਦ, ਮੈਨੂੰ ਮਾਂ ਬੋਲੀ ਪਸੰਦ ਹੈ।
ਪਹਿਲਾਂ ਇੰਗਲਿਸ਼
ਪਰ ਹਾਂ, ਪਰ ਮਾਂ ਬੋਲੀ ਦੀ ਮੈਂ ਬੜੀ ਖੜੂਸ ਆ।
ਖੜੂਸ ਆ, ਚੰਗਾ ਮਾਂ ਬੋਲੀ ਦੀ ਮੈਡਮ ਖੜੂਸ ਆ ਤੇ।
ਹਾਂ। ਅੱਛਾ, ਮੈਡਮ ਰੂਸ ਵਾ।
ਕਹਿੰਦੀ ਮੰਮਾ ਜਿਹੜੀ ਪੰਜਾਬੀ ਵਾਲੀ ਮੈਡਮ ਉਹ ਇੰਗਲਿਸ਼ ਨਹੀਂ ਬੋਲਦੀ। ਮੈਂ ਉਹਨੇ ਕਿਉਂ ਇੰਗਲਿਸ਼ ਬੋਲਣੀ ਹੁੰਦੀ, ਤੁਹਾਨੂੰ ਪੰਜਾਬੀ ਸਿਖਾਉਂਦੀ ਆ।
ਹਾਂ।
ਪੁਲਿਸ ਆ ਗਈ।
ਪੁਲਿਸ ਅੱਜ ਕਿਉਂ ਇੰਨੀ ਹੈ ਨਾ?
ਮਾਡਲ ਟਾਊਨ ਤਾਂ ਇਹ ਹੁੰਦੀ ਹੁੰਦੀ ਆ।
ਪਰ ਇੱਥੇ ਨਹੀਂ ਹੁੰਦੀ, ਵੇਖੀ ਨਹੀਂ ਅੱਗੇ ਨਾ।
ਕੋਈ ਹੋਟਲ ਚ ਰੁਕੇ ਹੈ?
ਅੱਗੇ ਇੱਥੇ ਲੱਗੀ ਹੁੰਦੀ ਆ ਚੌਂਕ 'ਚ।
ਮੰਮਾ ਹੋਟਲ, ਮੰਮਾ ਸਲੀਪ।
ਹੂੰ। ਦਲਜੀਤ ਨੂੰ ਬਹੁਤ ਪਸੰਦ ਵਾ। ਹਾਂ, ਸ਼ੈਰੀ ਨੂੰ ਦਲਜੀਤ ਬਹੁਤ ਪਸੰਦ ਆ, ਕਹਿੰਦੀ ਮੈਂ ਦਲਜੀਤ ਨੂੰ ਮਿਲਣਾ ਚਾਹੁੰਨੀ ਆ। ਤੇ ਉਹਨੂੰ ਕੋਲਡ ਡਰਿੰਕ ਪਸੰਦ ਵਾ ਬਹੁਤ, ਇਹਨੂੰ ਇਹ ਵੀ ਪਤਾ ਵਾ ਹੈ। ਹੋਰ ਕੀ ਪਸੰਦ ਵਾ ਦਲਜੀਤ ਨੂੰ?
ਕੁਛ ਨਹੀਂ।
ਹੋਰ ਨਹੀਂ ਪਤਾ ਜੇ?
ਹਜੇ ਕੋਲਡ ਡਰਿੰਕ ਪਸੰਦ ਆ
ਹਾਂ, ਅੱਛਾ, ਕੋਲਡ ਡਰਿੰਕ ਦਾ ਪਤਾ ਵਾ ਜੇ।
ਤੇ ਮੈਂ ਕੋਲਡ ਡਰਿੰਕ ਲੈ ਕੇ ਜਾਣੀ ਨਾਲ ਮਿਲਣਾ।
ਹੋਰ ਵੀ ਰਿਸਰਚ ਕਰ ਲਈ।
ਹੈ।
ਹੋਰ ਵੀ ਰਿਸਰਚ ਕਰ ਲਈ, ਮੈਂ ਕਿਹਾ ਉਹਨੂੰ ਫਿਰ ਦੱਸੀ ਜਦੋਂ ਮਿਲੇਂਗੀ।
ਹਾਂ, ਬਹੁਤ ਜ਼ਿਆਦਾ ਹੀ ਉਤਾਵਲੀ ਆ, ਕਹਿੰਦੀ ਮੈਂ ਤੈਨੂੰ ਮਿਲਣਾ, ਉਹਦੀਆਂ ਹੀ ਗੱਲਾਂ ਕਰਦੀ ਰਹਿੰਦੀ ਦਲਜੀਤ ਦੀਆਂ ਹੀ।
ਦਲਜੀਤ ਦੇ Song ਹੀ ਸੁਣਦੀ ਆ।
ਹਾਂ, ਤੈਨੂੰ ਕਿਹੜਾ ਪਸੰਦ ਆ ਉਹਦਾ Song?
ਹਾਏ ਰੱਬੂ।
ਹੈ?
ਹਾਈ ਜੂਲੀਅਟ।
ਹਾਏ ਜੂਲੀਅਟ।
ਹੂੰ, ਵਾਕਿਆ ਹੈ ਤੇ ਦਲਜੀਤ ਬਹੁਤ ਵਧੀਆ ਵਾ।
ਹੁਣ ਦੇਖੋ ਖੁਆਇਸ਼ ਕਦੋਂ ਪੂਰੀ ਹੁੰਦੀ ਆ।
ਹਨਾ। ਹਾਂ, ਹੁਣ ਖੁਆਇਸ਼ ਇਹਦੀ ਪੂਰੀ ਹੋ ਜੇ, ਦਲਜੀਤ ਕਿਤੇ ਇੱਧਰ ਜਲੰਧਰ ਚ ਆ ਜੇ ਨਾ, ਤੇ ਫਿਰ ਤੇ ਅਸੀਂ ਸ਼ੈਰੀ ਨੂੰ ਮਿਲਾਵਾਂਗੇ ਜ਼ਰੂਰ, ਜੇ ਜਲੰਧਰ ਆ ਗਿਆ ਤੇ।
ਖੁਆਇਸ਼ ਸ਼ਰਨ ਮਿਲ ਲੈ।
ਹੈ ਸ਼ੈਰੀ?
ਹਾਂ।
ਹੁਣ ਅਸੀਂ ਪ੍ਰੇਅਰ ਕਰਦੇ ਆਂ ਵੀ ਜਲੰਧਰ ਆ ਜੇ ਉਹ।
ਫਿਰ ਖੁਆਇਸ਼ ਪੂਰੀ ਹੋ ਜੇ।
ਹਾਂ।
ਮੇਰੀ ਖੁਆਇਸ਼ ਬੜੀ ਅੱਛੀ ਆ।
ਆਏ ਹਾਏ, ਅੱਛੀ ਆ। ਠੀਕ ਆ, ਕੋਈ ਨਹੀਂ, ਹੋਏਗੀ ਪੂਰੀ ਪੁੱਤ। ਆਸ ਲਾਉਣੀ ਚਾਹੀਦੀ ਆ ਤੇ ਪੂਰੀ ਹੁੰਦੀ ਜ਼ਰੂਰ। ਚਲੋ।
ਰੁਕ ਜਾ, ਰੁਕ ਜਾ ਬੜੀ।
ਵਧੀਆ ਨਹੀਂ ਸਗੋਂ ਆਰਾਮ ਨਾਲ ਇੱਥੋਂ ਹੀ ਦੱਸਦਾ।
ਗਾਂਹ ਗਾਂਹ ਕੰਮ ਵੱਧਦਾ ਜਿੱਦਾਂ ਜਿੱਦਾਂ ਬੰਦੇ ਦੀ, ਹਾਂ, ਨਾਲੇ ਜਿੱਦਾਂ ਜਿੱਦਾਂ ਕੰਮ ਵੱਧਦਾ ਲੋਕਾਂ ਦਾ, ਹਨਾ।
ਟੈਕਨੋਲੋਜੀ ਵੱਧਦੀ ਹੈ, ਟੈਕਨੋਲੋਜੀ ਹੈ ਨਾ। ਸਹੀ ਗੱਲ।
ਇਹਨਾਂ ਦਾ ਹੁਣ ਬਹੁਤ ਵੱਧ ਗਿਆ ਕੰਮ।
ਸਪੈਸ਼ਲ ਹੈ ਨਾ ਇਹ।
ਮਸ਼ਰੂਮ ਆ ਤੇ ਇੱਕ ਵੈਜ ਹੀ ਆ, ਵੈਜੀਟੇਬਲ ਨੇ।
Thank ਉਹ ਮੇਰੇ ਕੋ ਖਾਲੀ ਹੈ।
ਅੱਛਾ, ਇਹਦੇ ਵਿੱਚ ਮੈਂ ਪਾ ਦੇ ਉਹਨਾਂ ਨੂੰ ਥੋੜੇ ਪ੍ਰੀਏ, ਦੋ ਕੁ ਚਾਰ ਪੀਸ ਪਾ ਕੇ ਨਾ ਤੇ ਸੋਨੂ ਨੂੰ ਦੇ ਦੇ। ਇਹਦੇ ਚੋਂ ਵੀ ਦੋ ਲੈ ਲਾ ਤੇ ਫਿਰ ਹੋਰ ਆਏਗਾ ਫਿਰ ਉਹ ਤੇ ਇੱਕ ਇਹਦੇ ਚੋਂ ਪਾ ਦੇ ਭਾਵੇਂ, ਬਹੁਤ ਹੀ ਆ। ਉਹ ਥੋੜਾ ਹੀ ਖਾਂਦਾ, ਬਸ ਬਸ ਬਹੁਤ। ਕਿੱਥੇ ਆ ਅੰਕਲ?
ਇੱਧਰ ਪਿੱਛੇ ਪਿਆ ਆ।
ਉਹ ਪਿੱਛੇ ਆ ਉਧਰ।
ਇੱਕ ਵਾਰ ਜੰਗਲ 'ਚ ਅੱਗ ਲੱਗ ਗਈ ਤੇ ਫਿਰ ਨਾ ਜਿਹੜੇ ਬੰਦੇ ਹੁੰਦੇ ਆ ਨਾ, ਉਹ ਨਾ ਅੱਗ ਬੁਝਾਉਣ ਲੱਗ ਗਏ।
ਹਾਂ, ਬਾਲਟੀਆਂ ਭਰ ਭਰ ਪਾਣੀ ਦੀਆਂ।
ਫਿਰ?
ਫਿਰ ਨਾ ਸਪੈਰੋ ਨਾ ਉਹਨਾਂ ਮੂੰਹ 'ਚ ਪਾਣੀ ਨਹੀਂ ਹੁੰਦਾ, ਥੋੜਾ ਜਿਹਾ ਕੱਢ ਕੇ ਫਿਰ ਥੋੜਾ ਜਿਹਾ ਪਾਣੀ ਅੱਗ ਤੇ ਫੇਂਕ ਦੇ।
ਅੱਛਾ, ਹਾਂ, ਇਹ ਅੱਗੇ ਠੀਕ ਆ।
ਮੰਮਾ, ਉਹਦੇ ਨਾਲ ਕਰਕੇ ਦੱਸੋ ਬੇਟਾ। ਹਾਂ।
ਫਿਰ ਪਾਣੀ ਪਾਉਂਦੀ ਆ ਤੇ
ਫਿਰ ਬੰਦੇ ਕਹਿੰਦੇ, ਤੇਰੇ ਚ ਮੂੰਹ 'ਚ ਪਾਣੀ ਨਹੀਂ ਹੈ, ਇੱਕ ਡ੍ਰੌਪ ਪਾਣੀ ਆਏਗਾ।
ਹਾਂ।
ਫਿਰ ਸਪੈਰੋ ਕਹਿੰਦੇ, ਜਦੋਂ ਤੁਹਾਡੀ ਲਿਸਟ 'ਚ ਨਾਮ ਆਏਗਾ, ਮੇਰਾ ਵੀ ਆਏਗਾ।
ਹਾਂ, ਵੀ ਜਦੋਂ ਤੁਸੀਂ ਅੱਗ ਬੁਝਾਉਣ 'ਚ ਤੁਹਾਡਾ ਲਿਸਟ ਵਿੱਚ ਨਾ ਆਊਗਾ ਤੇ ਮੇਰਾ ਵੀ ਆਊਗਾ।
ਅੱਛਾ। ਹਾਂ, ਮੇਰਾ ਵੀ ਨਾਮ ਆਏਗਾ।
ਵਾਕਈ ਹੈ ਵਾ ਇਹ ਕਹਾਣੀ।
ਅੱਛਾ, ਫਿਰ ਬਸ।
ਹਾਂ, ਮੈਂ ਸੁਣਿਆ ਅੱਗੇ ਵੀ ਵਿੱਚ ਉਹਦਾ ਵੀ ਨਾਂ ਆਉਂਦਾ ਵਾ ਸਪੈਰੋ ਦਾ ਵੀ, ਸਪੈਰੋ ਨੇ ਵੀ ਅੱਗ ਬੁਝਾਈ ਸੀਗੀ।
ਵਾਓ, ਸਪੈਰੋ ਬੜੀ ਅੱਛੀ ਵੀ ਕੰਟਰੀਬਿਊਟ ਕਰਦੀ ਮੈਂ ਵੀ ਬੇਸ਼ੱਕ ਮੈਂ ਵਨ ਡ੍ਰੌਪ ਪਾਣੀ ਪਾਉਂਦੀ ਆ।
ਹਾਂ, ਵੇਲਾ ਹੈ।
ਕਿੰਨੀ ਅੱਛੀ ਕਹਾਣੀ ਸੁਣਾਈ ਸ਼ਰਨ ਦੀ ਲੈਂਗੁਏਜ ਵਾਲੀ ਮੈਮ ਨੇ।
ਵੈਰੀ ਗੁੱਡ। ਹਾਂ,
ਹੈ ਸ਼ਰਨ?
ਫਿਰ ਦੁਬਾਰਾ ਦਲਜੀਤ ਆ ਗਿਆ।
ਧਿਆਨ ਦਲਜੀਤ ਵਾਲੀ ਤੇ ਆ ਵੇਖੋ ਲੱਗ ਆਲ ਫੋਟੋਆਂ ਚ ਲੱਗੀ ਜਾਂਦੇ ਦਲਜੀਤ ਦੀਆਂ।
ਦਲਜੀਤ ਆ ਗਿਆ। ਦਲਜੀਤ ਦੀਆਂ ਫੋਟੋਆਂ ਲੱਗੀਆਂ ਨੇ। ਦਲਜੀਤ ਨੂੰ ਫੇਰ ਵੇਖ ਕੇ ਦਲਜੀਤ ਯਾਦ ਆ ਗਿਆ।
ਸਾਰੇ ਜਲੰਧਰ ਜਾ ਦਲਜੀਤ ਹੀ ਦਲਜੀਤ ਆ।
ਮੈਂ ਖਾਣੇ ਆ, ਮੈਨੂੰ ਖਾਣੇ ਸੀ।
ਹੈ?
ਕੀ ਖਾਣੇ ਕੌਣ?
ਉਹ ਜਿਹੜੀ ਨਹੀਂ ਆਣੀ ਇਹਨੇ।
ਅੱਛਾ।
ਉਹ ਤੇ ਘਰ ਜਾ ਕੇ ਵੀ ਖਾ ਲੇਂਗੀ।
ਲੈ ਲਓ, ਟੇਸਟ ਤੇ ਕਰ ਲਓ ਥੋੜਾ।
ਬਹੁਤ ਵਧੀਆ ਲੱਗ ਰਹੀਆਂ।
ਆਹੋ, ਮੈਨੂੰ ਭੂਈ ਦਾ ਫੋਨ ਸ਼ਾਮੀ ਆਇਆ ਸੀ ਤੇ ਕਹਿੰਦੇ ਚੱਲੀਏ, ਮੈਂ ਚੱਲ ਸ਼ਾਮੀ ਆਇਆ।
ਸ਼ਹਿਰੇ ਨੂੰ ਮਜ਼ਾ ਆਣ ਡਿਆ।
ਪਤਾ ਨਹੀਂ ਹਜੇ ਕਦੋਂ ਆਉਂਦੇ ਆ, ਰਾਤੀ ਜਾਣਾ ਉਹਨਾਂ ਨੇ।
ਜੀ ਨੂੰ ਘਰ ਛੱਡ ਕੇ ਨਾ ਤੇ ਆਪਾਂ ਫਿਰ ਹੁਣ ਆ ਗਏ ਸੀਗੇ। ਉਹਨਾਂ ਨੂੰ ਰਸਤੇ 'ਚ ਜਾਂਦਿਆਂ ਲੈ ਲਿਆ ਸੀਗਾ ਤੇ ਹੁਣ ਬਸ ਉਹਨਾਂ ਨੂੰ ਰਸਤੇ 'ਚ ਉਹ ਘਰ ਉਹਨਾਂ ਦੇ ਉਤਾਰ ਕੇ ਤੇ ਹੁਣ ਆਪਾਂ ਘਰ ਨੂੰ ਆ ਗਏ ਸੀਗੇ ਵਾਪਸ। ਤੇ ਬਸ ਹੁਣ ਵਧੀਆ ਥੋੜਾ enjoy ਹੋ ਗਿਆ, ਅਸੀਂ ਇਕੱਠਿਆਂ ਨੇ ਫਿਰ ਟਾਈਮ ਸਪੈਂਡ ਕੀਤਾ ਤੇ ਵਧੀਆ ਲੱਗਦਾ ਵਾ ਜਦੋਂ।
ਆਵੇ, ਚਲੋ ਪੀ ਲੈ ਤੂੰ, ਪੀ ਲੈ। ਮਾਂ ਨੂੰ ਵੀ ਪੀ ਲੈਣ ਦੋ ਆਪਣੀ ਨੂੰ ਹੁਣ। ਚਲੋ ਹੁਣ ਬਾਹਰ।
ਇਹ ਥੋੜਾ ਬਹੁਤਾ ਸਮਾਨ ਲੈ ਕੇ ਆਏ ਸੀਗੇ, ਮੂਸਲੀ ਸੀਗੀ ਬ੍ਰੇਕਫਾਸਟ ਵਿੱਚ ਜਿੱਦਾਂ ਖਾਣ ਵਾਸਤੇ, ਤੇ ਥੋੜਾ ਬਹੁਤਾ ਸਮਾਨ ਲੈ ਕੇ ਆਏ ਸੀਗੇ। ਤੇ ਤੁਹਾਨੂੰ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟ ਕਰਕੇ ਦੱਸਿਓ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। Okay, bye bye.